ਜੈ ਗੁਰੂ ਜੀ, shukranaguruji, ਅਨੰਤਮ ਅਨੰਤਮ ਬਾਰ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਗੁਰੂ ਜੀ ਨਾਲ ਕਦੋਂ ਜੁੜੀ ਸੀ। ਮੈਂ ਗੁਰੂ ਜੀ ਨਾਲ ਮਾਰਚ 2024 ਵਿੱਚ ਜੁੜੀ ਸੀ। ਗੁਰੂ ਜੀ ਬਾਰੇ ਮੈਨੂੰ ਮੇਰੇ ਘਰ ਦੇ ਕੋਲ ਹੀ ਮਤਲਬ ਇੱਕ ਆਂਟੀ ਜੀ ਸੀ, ਉਹਨਾਂ ਨੇ ਮੈਨੂੰ ਦੱਸਿਆ ਗੁਰੂ ਜੀ ਬਾਰੇ। ਪਹਿਲਾਂ ਤਾਂ ਮੈਂ ਇੰਨਾ ਗੌਰ ਨਹੀਂ ਕੀਤਾ ਤੇ ਪਰ ਜਦੋਂ ਉਹਨਾਂ ਦੀਆਂ ਗੱਲਾਂ ਸੁਣੀਆਂ ਤਾਂ ਮੈਨੂੰ ਬਹੁਤ ਵਧੀਆ ਲੱਗਾ ਤੇ ਫਿਰ ਮੈਂ ਵੀ ਇੱਦਾਂ YouTube 'ਤੇ ਉਹਨਾਂ ਦੇ ਸਤਿਸੰਗ ਸੁਣਨ ਲੱਗ ਪਈ। ਤੇ ਕੁਝ ਕੁਝ ਵਾਰ ਤਾਂ ਇੱਦਾਂ ਲੱਗਦਾ ਸੀ ਕਿ ਸਤਿਸੰਗ ਮੇਰੇ ਨਾਲ ਹੀ ਰਿਲੇਟਿਡ ਆ। ਤੇ ਫਿਰ ਮੈਂ ਇੱਕ ਦਿਨ ਬੜੀ ਪਰੇਸ਼ਾਨ ਸੀ, ਬਹੁਤ ਜ਼ਿਆਦਾ ਪਰੇਸ਼ਾਨ ਸੀ ਕਿ ਮੇਰੇ ਘਰਦਿਆਂ ਦਾ ਫੋਨ ਨਹੀਂ ਸੀ ਆ ਰਿਹਾ, ਪਤਾ ਨਹੀਂ ਕਾਹਦੀ ਗੱਲੋਂ ਨਹੀਂ ਫੋਨ ਕਰਦੇ, ਮਤਲਬ ਦਿਮਾਗ 'ਤੇ ਇੰਨਾ ਟੈਨਸ਼ਨ ਸੀ ਨਾ। ਫਿਰ ਮੈਂ ਖਾਣਾ ਬਣਾ ਰਹੀ ਸੀ ਤੇ ਮੈਂ ਗੁਰੂ ਜੀ ਦੇ ਨਾਲ ਮਤਲਬ ਇੱਦਾਂ ਗੱਲ ਕੀਤੀ, ਗੁਰੂ ਜੀ ਮੇਰੀ ਪ੍ਰਾਰਥਨਾ ਸੁਣੋ ਤੁਸੀਂ, ਮੇਰੇ ਘਰਦਿਆਂ ਦਾ ਫੋਨ ਨਹੀਂ ਆ ਰਿਹਾ, ਕੀ ਗੱਲ ਹੋਈ ਹੋਊਗੀ। ਤੇ ਅਚਾਨਕ ਹੀ ਥੋੜ੍ਹੀ ਦੇਰ ਤੱਕ ਮੈਨੂੰ ਮੇਰੇ ਘਰਦਿਆਂ ਦਾ ਫੋਨ ਆਇਆ ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਹਾਲ ਚਾਲ ਪੁੱਛਿਆ ਤੇ ਬਾਅਦ ਵਿੱਚ ਗੁਰੂ ਜੀ ਦਾ ਸ਼ੁਕਰਾਨਾ ਕੀਤਾ। ਗੁਰੂ ਜੀ ਤੁਹਾਡਾ ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਤੁਸੀਂ ਇੰਨੇ ਚੰਗੇ ਜੋ ਨਾ, ਇੰਨੇ ਚੰਗੇ ਕਿ ਹਰ ਇੱਕ ਦੀ ਗੱਲ ਬਹੁਤ ਜਲਦੀ ਸੁਣਦੇ ਜੋ ਗੁਰੂ ਜੀ। ਸਭ 'ਤੇ ਕਿਰਪਾ ਕਰਨਾ, ਸਭ 'ਤੇ ਮਿਹਰਾਂ ਵਾਲਾ ਹੱਥ ਰੱਖਣਾ ਗੁਰੂ ਜੀ। ਤੇ ਮੈਨੂੰ ਕਦੇ ਕਦੇ ਮੋਰ ਦੇ ਰੂਪ 'ਚ ਵੀ ਦਰਸ਼ਨ ਹੁੰਦੇ ਆ, ਕਦੇ ਕਦੇ ਕਬੂਤਰ ਦੇ ਰੂਪ 'ਚ ਵੀ ਦਰਸ਼ਨ ਹੁੰਦੇ ਆ, ਬਟਰਫਲਾਈ ਦੇ ਰੂਪ ਵਿੱਚ ਵੀ ਦਰਸ਼ਨ ਹੋਏ ਆ। ਔਰ ਮੈਂ ਇਹੀ ਕਹਾਂਗੀ ਕਿ ਗੁਰੂ ਜੀ ਇੱਦਾਂ ਹੀ ਸਾਰਿਆਂ 'ਤੇ ਕਿਰਪਾ ਬਣਾਏ ਰੱਖਣ ਆਪਣੀ। ਤੇ ਮੈਂ ਆਪਣੇ ਸਤਿਸੰਗ ਨੂੰ ਇੱਥੇ ਹੀ ਵਿਰਾਮ ਦੇਣਾ ਚਾਹੁੰਦੀ ਹਾਂ। ਜੈ ਗੁਰੂ ਜੀ, shukranaguruji, ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਗੁਰੂ ਜੀ ਸਾਡੇ ਸਾਰੇ ਸੰਗਤ ਪਰਿਵਾਰ ਤੇ ਆਪਣੀ ਬਲੈਸਿੰਗ ਇੱਦਾਂ ਹੀ ਦਿੰਦੇ ਰਹਿਣ। ਜੈ ਗੁਰੂ ਜੀ।